ਸ਼ੰਭੂ ਬਾਰਡਰ ਤੇ ਮੌਜੂਦ ਆ, ਤਾਂ ਹਰ ਇੱਕ ਜਗ੍ਹਾ ਤੋਂ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਆ। ਇਹ ਬਿਲਕੁਲ ਨਜ਼ਦੀਕੀ ਦੀ ਤਸਵੀਰ ਆ। ਇਹ ਸਾਹਮਣੇ ਘੱਗਰ ਦਰਿਆ ਸੀ, ਥੱਲੇ ਨਜ਼ਦੀਕੀ ਤੋਂ ਕਿਤੇ ਨਾ ਕਿਤੇ ਕਿਸਾਨਾਂ ਨੇ ਆਪਣੇ ਲੰਘਣ ਦਾ ਜੋ ਪੁਖਤੇ ਪ੍ਰਬੰਧ ਕੀਤੇ ਸੀ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਨਜ਼ਦੀਕੀ ਤੋਂ ਜ਼ਰੂਰ ਤਸਵੀਰਾਂ ਦਿਖਾ ਦੇਗਾ। ਕਿਤੇ ਨਾ ਕਿਤੇ ਕਿਸਾਨਾਂ ਨੇ ਮਿੱਟੀ ਦੇ ਭਰ ਭਰ ਗੱਟੇ ਜ਼ਰੂਰ ਲਿਆਂਦੇ ਸੀ, ਤਾਂ ਆਪਣੇ ਵੱਲੋਂ ਰਸਤਾ ਬਣਾਉਣ ਦੀ ਜੋ ਪੂਰੀ ਕੋਸ਼ਿਸ਼ ਲਗਾਤਾਰ ਜਾਰੀ ਕੀਤੀ ਸੀ, ਪਰ ਕਿਤੇ ਨਾ ਕਿਤੇ ਜੋ ਕੋਸ਼ਿਸ਼ ਬਿਲਕੁਲ ਲਗਾਤਾਰ ਜਾਰੀ ਆ, ਕਿਉਂਕਿ ਕੋਸ਼ਿਸ਼ ਨਾਕਾਮ ਉੱਥੋਂ ਹੁੰਦੀ ਆ ਜਦੋਂ ਲਗਾਤਾਰ ਪ੍ਰਸ਼ਾਸਨ ਵੱਲੋਂ ਜੋ ਅਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਔਰ ਲਗਾਤਾਰ ਜੋ ਪ੍ਰਸ਼ਾਸਨ ਵੱਲੋਂ ਪਾਣੀ ਦੀਆਂ ਬੁਛਾੜਾਂ ਪਾਈਆਂ ਜਾ ਰਹੀਆਂ ਔਰ ਹਵਾਈ ਫਾਇਰ ਵੀ ਕੀਤੇ ਜਾ ਰਹੇ ਆ, ਰਬੜ ਦੀਆਂ ਗੋਲੀਆਂ ਤੱਕ ਮਾਰੀਆਂ ਜਾ ਰਹੀਆਂ ਵਾ। ਕਿਉਂਕਿ ਜੋ ਕਿਸਾਨ ਆ, ਕਿਸਾਨ ਇਹ ਗੱਲ ਚਾਹੁੰਦੇ ਨੇ ਕਿ ਕਿਸੇ ਤਰੀਕੇ ਦਾ ਬਿਲਕੁਲ ਜੋ ਸ਼ਾਂਤਮਈ ਤਰੀਕੇ ਨਾਲ ਅਸੀਂ ਦਿੱਲੀ ਵੱਲ ਕੂਚ ਕਰੀਏ, ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਜੋ ਪ੍ਰਬੰਧ ਆ, ਬੜੇ ਵੱਡੇ ਔਰ ਵੱਡੇ ਪ੍ਰਬੰਧ ਕੀਤੇ ਗਏ ਨੇ। ਤਾਂ ਆਹ ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਆ, ਬਿਲਕੁਲ ਸ਼ੰਭੂ ਬਾਰਡਰ ਦੇ ਨੀਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀ ਕਰ ਰਹੇ ਆ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜਿੱਧਰ ਨੂੰ ਵੀ ਹੀ ਨਿਗਾਹ ਜਾਂਦੀ ਆ, ਤਾਂ ਚਾਰੇ ਪਾਸੇ ਜੋ ਬੈਰੀਕੇਡਿੰਗ ਕੀਤੀ ਹੋਈ ਆ ਤੇ ਸਾਹਮਣੇ ਇਹ ਜੋ ਸ਼ੰਭੂ ਬਾਰਡਰ ਆ, ਬਾਰਡਰ ਦੇ ਉੱਤੇ ਤਾਂ ਸਾਹਮਣੇ ਇੱਕ ਪੋਕਲੈਨ ਖੜੀ ਆ। ਪੋਕਲੈਨ ਦੇ ਨਾਲ ਜਿਹੜੀ ਇਹ ਸਾਹਮਣੇ ਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਹੀ ਫੋਰਸ ਹੀ ਫੋਰਸ ਆ, ਜਿੱਧਰ ਤੁਸੀਂ ਦੇਖ ਸਕਦੇ ਆ ਕਿ ਇੱਧਰ ਕਿਸਾਨ ਵੀ ਨੇ ਕਿਤੇ ਨਾ ਕਿਤੇ ਹਰ ਇੱਕ ਜਗ੍ਹਾ ਦੇ ਉੱਤੋਂ ਲੰਘਣ ਦੀ ਜੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ, ਪਰ ਕਿਤੇ ਨਾ ਕਿਤੇ ਤਾਂ ਤੁਸੀਂ ਦੇਖ ਸਕਦੇ ਆ ਕਿ ਫੋਰਸ ਵੀ ਜ਼ਿਆਦਾ ਹੀ ਵੱਡੇ ਵੱਡੇ ਕਾਫਲੇ ਨਾਲ ਜੋ ਚਾਰੇ ਪਾਸੇ ਤੈਨਾਤ ਆ। ਔਰ ਕਿਸਾਨਾਂ ਵੱਲੋਂ ਵੀ ਆਪਣੀਆਂ ਜੋ ਕੋਸ਼ਿਸ਼ਾਂ ਲਗਾਤਾਰ 13 ਫਰਵਰੀ ਤੋਂ ਲਗਾਤਾਰ ਜੋ ਜਾਰੀ ਹਨ ਕਿ ਕਿਸੇ ਤਰੀਕੇ ਨਾਲ ਦਿੱਲੀ ਵੱਲ ਕੂਚ ਕੀਤਾ ਜਾਵੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਵੀ ਜੋ ਆਪਣੇ ਪ੍ਰਬੰਧ, ਪੁਖਤੇ ਪ੍ਰਬੰਧ ਕੀਤੇ ਨੇ, ਵੱਡੇ ਪ੍ਰਬੰਧ ਕੀਤੇ ਨੇ, ਵੱਡੇ ਵੱਡੇ ਬੈਰੀਕੇਡਿੰਗ ਕੀਤੇ ਗਏ ਨੇ। ਔਰ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਫੋਰਸ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਇੱਥੇ ਤਾਇਨਾਤ ਨੇ ਔਰ ਕਿਸਾਨ ਆਗੂ ਵੀ ਨੇ। ਔਰ ਹੁਣ ਦੇਖਣਾ ਇਹ ਆ ਕਿ ਕਿਸਾਨ 13 ਫਰਵਰੀ ਤੋਂ ਲਗਾਤਾਰ ਜੋ 21 ਫਰਵਰੀ ਤੱਕ ਇੱਥੇ ਬੈਠੇ ਨੇ, ਕਿ 21 ਫਰਵਰੀ ਤੋਂ ਕਿੰਨੇ ਹੋਰ ਦਿਨ ਸ਼ੰਭੂ ਬਾਰਡਰ ਤੇ ਲੱਗਦੇ ਆ ਔਰ ਕਿੰਨੇ ਹੋਰ ਦਿਨਾਂ ਦੇ ਵਿੱਚ ਦਿੱਲੀ ਵੱਲ ਕੂਚ ਕਰਦੇ ਆ। ਸੋ ਅਗਲੀ ਰਿਪੋਰਟ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਥਗੜੀਆ, Punjab Singh channel, report Shambhu border.